ਹੁਣ ਇਹ ਬੱਕਰੀ ਨਾਲ ਕੀ ਹੋਇਆ, ਖੁੱਲ੍ਹੀ ਛੱਡੀ ਸੀ ਘਰੇ ਕਿਸੇ ਜ਼ਿਮੀਂਦਾਰ ਦੀ, ਲੋੜ ਤੋਂ ਵੱਧ ਖਵਾਈ ਗਏ ਇਹਨੂੰ। ਹੁਣ ਇਹ ਬੱਕਰੀ ਕ੍ਰਾਸ ਨਹੀਂ ਹੁੰਦੀ, ਇਹ ਗੱਭਣ ਨਹੀਂ ਰਹਿੰਦੀ, ਕਰਾ ਦਿੰਦੇ ਖਾਲੀ ਫੇਰ ਹੋ ਜਾਂਦੀ। ਆਏਂ ਨਹੀਂ ਬਣਾਉਣੀ ਬੱਕਰੀ, ਲੋੜ ਮੁਤਾਬਕ ਪਾਉਣਾ ਉਹਨੂੰ। ਇਹ ਖੁੱਲ੍ਹਾ ਦਾਣਾ ਸਾਰਾ ਕੁਝ ਖਾਂਦੀ ਸੀ, ਠੀਕ ਹੈ। ਹੁਣ ਇਹ ਚਾਰ ਦੰਦ ਹੋ ਗਈ। ਇਹ ਚੰਮ ਦੇਖੋ ਕਿੰਨਾ ਚੜ੍ਹਿਆ, ਇਹ ਚਰਬੀ। ਇਹ ਜੀ ਬੱਕਰੀ ਨਹੀਂ ਲੈਣੀ, ਪੂਰੀ ਸਲਿਮ ਬੱਕਰੀ ਲੈਣੀ ਹੈ, ਧੌਣ ਦੀ ਪਤਲੀ ਹੋਵੇ ਪੂਰੀ। ਆਹ ਸਿੰਗ ਮਗਰ ਨੂੰ ਹੋਣ, ਸਿੰਗਾਂ ਦੀ ਸਹੀ ਹੈ ਇਹ। ਕੱਦ ਕਾਠ ਬਹੁਤ ਆ ਬੱਕਰੀ ਦਾ, ਅੰਗ ਪੈਰ ਬਹੁਤ ਤਗੜੇ ਆ। ਜਦੋਂ ਕੰਨ ਦੇਖਣੇ ਆ, 13 ਤੋਂ 14 ਇੰਚੀ ਕੰਨ ਹੋਣ, ਉਦੋਂ ਉੱਤੇ ਕਿੰਨੇ ਮਰਜ਼ੀ ਹੋਣ, 11 12, ਛੋਟੇ ਕੰਨ ਨਾ ਬਾਹਲੇ ਹੋਣ, ਉਦੋਂ ਵੀ ਰੇਟ ਘਟ ਜਾਂਦਾ। ਸਿੰਗ ਸਿੱਧੇ ਨਹੀਂ ਹੋਣੇ ਚਾਹੀਦੇ, ਪਿੱਛੇ ਨੂੰ ਹੋਣੇ ਚਾਹੀਦੇ ਲੇਦੇ। ਇਹ ਵੱਡੇ ਵੀ ਹੋ ਸਕਦੇ, ਛੋਟੇ ਵੀ ਹੋ ਸਕਦੇ, ਪਰ ਖੜ੍ਹੇ ਨਹੀਂ ਹੋਣੇ ਚਾਹੀਦੇ ਇਹ। ਸੁਣਦਾ ਬਈ, ਆਵਾਜ਼ ਆਉਂਦੀ ਹੈ? ਠੀਕ ਹੈ। ਇਹ ਬਲੈਕ ਕਲਰ 'ਚ ਆ ਗਈ ਪੱਠ। ਨੱਕ ਨਕੌੜਾ ਸਹੀ ਹੋਣਾ ਚਾਹੀਦਾ, ਜਿੰਨਾ ਇਹ ਕੁੰਡਾ ਹੋਊਗਾ ਉਨਾ ਰੇਟ ਵੱਧ ਬਣੀ ਜਾਂਦਾ, ਉਹ ਮੂੰਹ ਦੀ ਸੁਨੱਖੀ ਹੋ ਜਾਂਦੀ ਹੈ। ਠੀਕ ਹੈ। ਅੱਖ ਇਹਦੇ ਵਿੱਚ ਲਾਲ ਤੇ ਚਿੱਟੀ ਹੁੰਦੀ ਹੈ, ਇਹਦਾ ਕੋਈ ਵਹਿਮ ਨਹੀਂ ਕਰਨਾ। ਪਰ ਜਿਹੜਾ ਤੁਸੀਂ ਬਰੀਡਰ ਰੱਖਣਾ, ਨਵੇਂ ਬੰਦੇ ਨੇ ਬਰੀਡਰ ਚਿੱਟੀ ਅੱਖ ਦਾ ਹੀ ਰੱਖਣਾ, ਠੀਕ ਹੈ। ਲਾਲ ਅੱਖ ਦਾ ਬਰੀਡਰ ਕਿਉਂ ਨਹੀਂ ਰੱਖਣਾ? ਮੇਰਾ ਹੁਣ ਲਾਲ ਅੱਖ ਦਾ ਰੱਖਿਆ, ਮੇਰਾ ਆਹ ਚਿੱਟੀ ਦਾ ਇੱਕ ਅੰਦਰ ਆ ਲਾਲ ਡੱਬਾ ਬੱਕਰਾ। ਤੁਹਾਨੂੰ ਦਿੱਕਤ ਆਉਣੀ ਹੈ, ਤੁਹਾਨੂੰ ਉਦੋਂ ਬੱਚੇ ਲੈਣ ਵਾਲੇ ਲੋਕ ਆ ਖੱਟੀ ਅੱਖ ਦਾ ਯਾਰ, ਮੇਰਾ ਇੱਥੇ ਨਾ ਲੈਣਗੇ, ਮੈਂ ਮਹਾਰਾਸ਼ਟਰ ਭੇਜ ਦੂੰਗਾ, ਮੇਰਾ ਨਾਂ ਚੱਲਿਆ। ਪਰ ਤੁਸੀਂ ਨਵੇਂ ਬੰਦੇ ਨੇ ਬਰੀਡਰ ਰੱਖਣਾ ਚਿੱਟੀ ਅੱਖ ਦਾ। ਬੱਕਰੀ ਚੰਗੀ ਲੈ ਲਓ, ਲਾਲ ਅੱਖ ਦੀ ਮਿਲਦੀ ਹੈ, ਚਿੱਟੀ ਦੀ ਮਿਲਦੀ ਹੈ, ਕੋਈ ਦਿੱਕਤ ਨਹੀਂ। ਕਈ ਵਾਰੀ ਤੁਹਾਡੇ ਕੋਲੇ ਪੱਠ ਲਾਲ ਅੱਖ ਚ ਆ ਜਾਂਦੀ ਹੈ, ਵਪਾਰੀ ਤੁਹਾਨੂੰ ਕਹਿੰਦੇ ਲਾਲ ਅੱਖ ਆ ਯਾਰ, ਇਹ ਤਾਂ ਐਂ ਆ ਜਿਉਂ ਆ, ਉਹ ਗੱਲਾਂ 'ਚ ਨਹੀਂ ਆਉਣਾ। ਉਹਨੂੰ ਕਹੋ ਬਈ ਕੋਈ ਗੱਲ ਨਹੀਂ, ਲਾਲ ਅੱਖ ਆ ਤਾਂ। ਮੈਂ ਇੱਥੇ ਬੱਕਰੇ ਬਹੁਤ ਵੱਡੇ ਅਚਾਰ ਪਾਉਂਦੇ ਨੇ, ਅੱਖ ਨਾ ਤਾਂ ਬਈ ਖਾਧੀ ਜਾਂਦੀ ਹੈ, ਨਾ ਕਿਸੇ ਕੰਮ 'ਚ ਆਉਂਦੀ ਹੈ, ਕੱਢ ਕੇ ਪਰ੍ਹਾਂ ਮਾਰਦੇ ਸੀਗੇ। ਠੀਕ ਹੈ, ਇਹ ਅੱਖਾਂ ਉੱਖਾਂ ਦਾ ਵਹਿਮ ਬਣਾਇਆ ਹੋਇਆ। ਹੁਣ ਬਰਬਰੀ ਇਹ ਕੰਮ ਫੇਲ ਕਰਿਆ ਬਰਬਰੀ 'ਚ, ਬਈ ਜੀ ਚਿੱਟੀ ਅੱਖ ਦੀ ਚਾਹੀਦੀ ਹੈ। ਮੈਂ ਕਹਿੰਦਾ ਬਈ ਅਗਲੇ ਮਹੀਨੇ ਫੋਨ ਕਰ ਲਈਂ, 2 ਸਾਲ ਹੋ ਗਏ, ਹਜੇ ਤਾਈਂ ਨਾ ਤਾਂ ਮੈਂ ਉਹਨਾਂ ਨੂੰ ਦਿੱਤੀ ਹੈ ਪੱਠ ਚਿੱਟੀ ਅੱਖ ਦੀ, ਕੋਈ ਇੱਕ ਅੱਧੀ ਹੁੰਦੀ ਆ, ਮੈਂ ਘਰੇ ਰੱਖੀ ਬੈਠਾ। ਹੁਣ ਬਰੀਡਰ ਮੇਰੇ ਕੋਲ ਚਿੱਟੀ ਅੱਖ ਦਾ ਬਰਬਰੀ, ਉਹ ਜ਼ਿਆਦੇ ਬੱਚੇ ਪਾਉਂਦਾ ਚਿੱਟੀ ਅੱਖ ਦੇ। ਠੀਕ ਹੈ, ਐਂ ਆਪਦਾ ਤੁਸੀਂ ਕੋਈ ਬਰੀਡਰ ਰੱਖ ਲਓ ਚੰਗਾ, ਇੱਕ ਰੱਖ ਸਕਦੇ ਆ, ਬੱਕਰੀਆਂ ਕਿੱਥੋਂ ਇੰਨੀਆਂ ਇਕੱਠਾਂ ਕਰ ਲਾਂਗੇ ਆਪਾਂ। ਲਿਆ ਦੂਜੀ ਬੱਕਰੀ। ਆਹ ਬੱਕਰੀ ਦੇਖ ਲਓ ਹੁਣ ਕਿੰਨਾ, ਇਹ ਜੀ ਬੱਕਰੀ ਨਹੀਂ ਲੈਣੀ ਤੁਸੀਂ। ਇਹ ਬੱਕਰੀ ਬਹੁਤ ਔਖੀ ਹੋਊਗੀ, ਮੰਨ ਲਾ ਗੱਭਣ ਹੋਊਗੀ, ਕ੍ਰਾਸ ਹੋਊਗੀ, ਸੂੰਦੀ ਨਹੀਂ। ਸ਼ੇਰਾ ਇਹਨੂੰ ਸ਼ੇਰਾ ਰੰਗ ਕਹਿ ਦਿੰਦੇ ਆ, ਆਪਣੇ ਬੀਟਲ ਦੇ ਵਿੱਚ ਹੀ ਹੈ ਇਹ। ਇਹ ਕਾਲਾ ਸ਼ੇਰਾ ਵੀ ਹੋ ਜਾਂਦੀ ਹੈ, ਲਾਲ ਸ਼ੇਰਾ, ਚਿੱਟੀ ਸ਼ੇਰੀ ਹੁੰਦੀ ਹੈ। ਇਹ ਤਿੰਨ ਰੰਗ ਹੁੰਦੇ ਸ਼ੇਰੇ ਦੇ ਵਿੱਚ। ਆਹ ਕੰਨ ਬਹੁਤ ਵਧੀਆ ਬੀਟਲ ਦਾ, ਨਾ ਵੱਡਾ ਨਾ ਛੋਟਾ। ਮੂੰਹ ਦੀ ਵੇਖੋ, ਇਹਦਾ ਨੱਕ ਉਦੋਂ ਥੋੜਾ ਜਿਹਾ ਸੁਨੱਖਾ ਹੈ। ਸਿੰਗ ਦੇਖੋ ਛੋਟੇ ਆ ਇਹਦੇ, ਕੁਛ ਇਹਨੇ ਘਸਾਏ ਹੋਏ ਆ। ਕਈ ਵਾਰੀ ਇਹ ਵਪਾਰੀ ਇਹਨੂੰ ਜਾਂ ਕੋਈ ਵੀ ਬੰਦਾ ਘਸਾ ਕੇ ਵੀ ਸੈੱਟ ਹੋ ਜਾਂਦੇ, ਉਹ ਦੇਖਣੇ ਆ ਤੁਸੀਂ ਬਈ ਸਿੰਗ ਇਹ ਕੀਤੇ ਵੱਢ ਕੇ ਤਾਂ ਨਹੀਂ ਕੀਤੇ। ਇੱਕ ਬਦਾਮ, ਜਮਾ ਬਦਾਮ ਵਰਗਾ ਆਉਂਦਾ, ਠੀਕ ਹੈ, ਉਹ ਵੀ ਤੁਹਾਨੂੰ ਸਿੰਗ ਦਿਖਾ ਦਿਆਂਗੇ ਆਪਾਂ। ਆਹ ਦੇਖੋ, ਕੰਨ ਪੂਰਾ ਚੌੜਾ ਤੇ ਉਹ ਆ। ਜਿਹੜਾ ਕੱਦ ਮਿਣਨਾ ਬੱਕਰੀ ਦਾ ਜਦੋਂ, ਉਹ ਆ ਪਿਛਲੇ ਪੈਰ ਤੋਂ ਸਿੱਧੀ ਠੱਲਣੀ ਆ, ਸਿੱਧੀ ਠੱਲ ਬਾਬੇ ਨੂੰ। ਆਹ ਪੈਰ ਤੋਂ ਇੱਥੇ ਡੰਡਾ ਰੱਖ ਲੈਣਾ। ਜਦੋਂ ਵੀ ਮੰਡੀ ਜਾਣਾ, ਤੁਹਾਡੀ ਜੇਬ 'ਚ ਫੀਤਾ ਹੋਣਾ ਚਾਹੀਦਾ ਲੋਹੇ ਵਾਲਾ, ਠੀਕ ਹੈ। ਇੱਥੋਂ ਕੱਦ ਮਿਣੀਦਾ। ਜਿਹੜਾ ਤੁਸੀਂ ਕਹਿੰਦੇ 35 ਇੰਚ ਜੀ, 40 ਇੰਚ ਜੀ, 45 ਇੰਚ ਜੀ, 50 ਇੰਚ ਜੀ, ਉਹ ਆਹ ਚੀਜ਼ ਤੋਂ ਮਿਣੀਦਾ ਕੱਦ। ਤੁਹਾਨੂੰ ਐਵੇਂ ਮਾਰੀ ਜਾਂਦੇ ਵੀਡੀਓ 'ਚ ਜੀ, ਇਹ 37 ਇੰਚ, 38 ਇੰਚ ਆ, ਠੀਕ ਹੈ। ਤੁਸੀਂ ਆਪ ਫੀਤਾ ਲਾ ਕੇ ਦੇਖਣਾ। ਕਈ ਵਾਰੀ ਵੀਡੀਓ ਦੇ ਵਿੱਚ ਵੀ ਉਹ।